ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਵੀਰਵਾਰ ਦਾ ਦਿਨ ਆਉਣ ਵਾਲਾ ਹੈ। ਜੇਕਰ ਤੁਸੀਂ ਵੀਰਵਾਰ ਦੇ ਦਿਨ ਰੋਟੀ ਦਾ ਦਾਨ ਕਰ ਦਿੰਦੇ ਹੋ ਤਾਂ ਇਸ ਦਾ ਜਿਹੜਾ ਤੁਹਾਨੂੰ ਫਲ ਮਿਲ ਜਾਵੇਗਾ, ਉਹਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਰੋਟੀ ਦਾ ਦਾਨ ਹੀ ਕਿਵੇਂ ਤੁਹਾਡੀ ਕਿਸਮਤ ਚਮਕਾ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸਾਖੀ ਦੱਸਣ ਜਾ ਰਹੇ ਹਾਂ, ਸਾਖੀ ਨੂੰ ਪੂਰਾ ਜ਼ਰੂਰ ਸੁਣਨਾ ਤੇ ਸਾਧ ਸੰਗਤ ਜੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਲਿਖ ਦੇਣਾ ਜੀ। ਸਾਧ ਸੰਗਤ ਜੀ, ਇਦਾਂ ਹੀ ਆਖਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਕਿ ਉਹ ਪਤੀ ਪਤਨੀ ਬੜੇ ਹੀ ਨੇਕ ਦਿਲ ਦੇ ਇਨਸਾਨ ਸਨ, ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੇ ਤੇ ਹੱਥੀਂ ਸੇਵਾ ਕਰਦੇ ਸਨ। ਪਰ ਕਹਿੰਦੇ ਕਿ ਉਹਨਾਂ ਦੇ ਘਰ ਦੇ ਵਿੱਚ ਔਲਾਦ ਨਹੀਂ ਸੀ, ਇਸ ਕਰਕੇ ਉਹ ਹਰ ਵੇਲੇ ਪਰਮਾਤਮਾ ਦਾ ਨਾਮ ਲੈਂਦੇ ਸਨ ਤੇ ਅਰਦਾਸਾਂ ਬੇਨਤੀਆਂ ਕਰਦੇ ਸਨ ਕਿ ਪਰਮਾਤਮਾ ਜੀ ਸਾਡੀ ਝੋਲੀ ਵੀ ਭਰ ਦਿਓ। ਕਹਿੰਦੇ ਕਿ ਇੱਕ ਵਾਰ ਉਹਨਾਂ ਨੇ ਆਪਣੇ ਨਗਰ ਦੇ ਵਿੱਚ ਇੱਕ ਜੋਤਸ਼ੀ ਨੂੰ ਆਪਣਾ ਹੱਥ ਵਿਖਾਇਆ, ਕਿਉਂਕਿ ਉਹ ਜੋਤਸ਼ੀ ਨੇ ਬਹੁਤ ਹੀ ਵਿੱਦਿਆ ਪ੍ਰਾਪਤ ਕੀਤੀ ਹੋਈ ਸੀ। ਉਹਨਾਂ ਨੂੰ ਜੋਤਿਸ਼ ਦਾ ਬੜਾ ਗਿਆਨ ਸੀ ਅਤੇ ਅੱਜ ਤੱਕ ਕਦੇ ਵੀ ਉਹਨਾਂ ਦੀ ਭਵਿੱਖਬਾਣੀ ਗਲਤ ਨਹੀਂ ਸੀ ਹੋਈ। ਇਹ ਪਤੀ ਪਤਨੀ ਨੇ ਉਸ ਜੋਤਸ਼ੀ ਨੂੰ ਆਪਣਾ ਹੱਥ ਵਿਖਾਇਆ ਕਿ ਸਾਡੇ ਲੇਖ ਵੇਖ ਕੇ ਦੱਸੋ, ਸਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਕਦੋਂ ਹੋਵੇਗਾ। ਕਹਿੰਦੇ ਜੋਤਸ਼ੀ ਨੇ ਉਹਨਾਂ ਨੂੰ ਉਹਨਾਂ ਦਾ ਹੱਥ ਵੇਖਿਆ ਤਾਂ ਕਿਹਾ ਕਿ ਆਉਣ ਵਾਲੇ 7 ਜਨਮਾਂ ਤੱਕ ਤੁਹਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ। ਕਹਿੰਦੇ ਕਿ ਪਤੀ ਪਤਨੀ ਬੜੇ ਨਿਰਾਸ਼ ਹੋਏ ਕਿ ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਪਰਮਾਤਮਾ ਨੇ ਲਿਖਿਆ ਹੀ ਨਹੀਂ। ਪਰ ਕਹਿੰਦੇ ਕਿ ਪਰਮਾਤਮਾ ਦੇ ਨਾਲ ਉਹਨਾਂ ਨੇ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕੀਤੀ। ਆਪਣੇ ਕਰਮ ਆਪਣੇ ਮਾੜੇ ਕਰਮ ਲੇਖ ਸਮਝ ਕੇ ਸਬਰ ਕਰ ਲਿਆ, ਪਰਮਾਤਮਾ ਦੀ ਬੰਦਗੀ ਕਰਦੇ ਰਹੇ ਕਿ ਨੇਕ ਕੰਮ ਕਰਨੇ ਛੱਡੇ ਨਹੀਂ। ਇੱਦਾਂ ਹੀ ਕਹਿੰਦੇ ਇੱਕ ਦਿਨ ਇਹ ਦੋਵੇਂ ਪਤੀ ਪਤਨੀ ਆਪਣੇ ਘਰ ਦੇ ਵਿੱਚ ਖਾਣਾ ਖਾਣ ਦੀ ਤਿਆਰੀ ਕਰ ਰਹੇ ਸਨ। ਖਾਣਾ ਖਾਣ ਹੀ ਲੱਗੇ ਸਨ ਕਿ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ ਤੇ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਇੱਕ ਸੰਤ ਫਕੀਰ ਜੀ ਖੜ੍ਹੇ ਸਨ। ਇਹਨਾਂ ਨੂੰ ਉਹਨਾਂ ਨੇ ਕਿਹਾ ਕਿ ਸਾਨੂੰ ਬੜੀ ਭੁੱਖ ਲੱਗੀ ਹੈ, ਜੇਕਰ ਤੁਸੀਂ ਸਾਨੂੰ ਭੋਜਨ ਪ੍ਰਸ਼ਾਦਾ ਛਕਾ ਦਿੰਦੇ ਹੋ ਤਾਂ ਤੁਹਾਡਾ ਭਲਾ ਹੋਵੇਗਾ। ਕਹਿੰਦੇ ਕਿ ਇਹ ਪਤੀ ਪਤਨੀ ਨੇ ਜੋ ਪ੍ਰਸ਼ਾਦਾ ਆਪਣੇ ਲਈ ਥਾਲੀ ਵਿੱਚ ਪਾਇਆ ਸੀ, ਉਹੀ ਭੋਜਨ ਪ੍ਰਸ਼ਾਦਾ ਉਸ ਸੰਤ ਫਕੀਰ ਨੂੰ ਦੇ ਦਿੱਤਾ। ਦੋਵਾਂ ਨੇ ਸੇਵਾ ਕੀਤੀ। ਕਹਿੰਦੇ ਕਿ ਸੰਤ ਫਕੀਰ ਜੀ ਨੇ ਇਹਨਾਂ ਦੋਵਾਂ ਪਤੀ ਪਤਨੀ ਤੋਂ ਖੁਸ਼ ਹੋ ਕੇ ਕਹਿੰਦੇ ਕਿ ਪਰਮਾਤਮਾ ਤੁਹਾਡੀ ਔਲਾਦ ਦੀ ਲੰਬੀ ਉਮਰ ਕਰੇ। ਕਹਿੰਦੇ ਕਿ ਇਹਨਾਂ ਨੇ ਕਿਹਾ ਕਿ ਬਾਬਾ ਜੀ, ਤੁਸੀਂ ਔਲਾਦ ਦੀ ਲੰਮੀ ਉਮਰ ਦਾ ਆਸ਼ੀਰਵਾਦ ਦੇ ਦਿੱਤਾ, ਸਾਡੇ ਤਾਂ ਔਲਾਦ ਹੀ ਨਹੀਂ।
ਕਹਿੰਦੇ ਕਿ ਸੰਤ ਫਕੀਰ ਜੀ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ, ਕੋਈ ਗੱਲ ਨਹੀਂ, ਜੇ ਨਹੀਂ ਤਾਂ ਹੋ ਜਾਵੇਗੀ। ਕਹਿੰਦੇ ਕਿ ਇਹ ਕਹਿ ਕੇ ਉਹ ਜਿਹੜੇ ਸੰਤ ਫਕੀਰ ਸਨ ਉਹ ਆਪਣੇ ਰਾਹੇ ਪੈ ਗਏ। ਕਹਿੰਦੇ ਕਿ ਇਹ ਪਤੀ ਪਤਨੀ ਇਹ ਆਸ਼ੀਰਵਾਦ ਪ੍ਰਾਪਤ ਕਰਕੇ ਬੜੇ ਖੁਸ਼ ਹੋਏ ਤੇ ਕਹਿੰਦੇ ਕਿ ਆਸ਼ੀਰਵਾਦ ਦਾ ਫਲ ਇਹਨਾਂ ਨੂੰ 2 ਮਹੀਨਿਆਂ ਦੇ ਬਾਅਦ ਪਤਾ ਲੱਗ ਗਿਆ ਕਿ ਇਹਨਾਂ ਦੇ ਘਰ ਵਿੱਚ ਖੁਸ਼ੀ ਦੀ ਆਸ ਹੋ ਗਈ। ਕਹਿੰਦੇ ਕਿ ਬਸ ਇਸੇ ਤਰ੍ਹਾਂ 3 ਸਾਲਾਂ ਵਿੱਚ ਇੱਕ ਇੱਕ ਕਰਕੇ ਇਹਨਾਂ ਦੇ ਘਰ ਤਿੰਨ ਤਿੰਨ ਪੁੱਤਰਾਂ ਨੇ ਜਨਮ ਲਿਆ ਤੇ ਕਹਿੰਦੇ ਕਿ ਹੁਣ ਇਹ ਪਤੀ ਪਤਨੀ ਆਪਣੇ ਜੀਵਨ ਵਿੱਚ ਬੜੇ ਖੁਸ਼ ਸਨ। ਪਹਿਲਾਂ ਨਾਲੋਂ ਵੀ ਜ਼ਿਆਦਾ ਪਰਮਾਤਮਾ ਦਾ ਨਾਮ ਜਪਦੇ ਸਨ ਤੇ ਸੇਵਾ ਕਰਦੇ ਸਨ। ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਸਨ ਕਿ ਪਰਮਾਤਮਾ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਸਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖ ਦਿੱਤਾ ਤੇ ਸਾਡੇ ਲੇਖ ਬਦਲ ਦਿੱਤੇ, ਸਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਸੀ। ਕਹਿੰਦੇ ਕਿ ਇੱਕ ਦਿਨ ਉਹ ਪੰਡਤ ਜੀ ਜਿਨ੍ਹਾਂ ਨੇ ਇਹਨਾਂ ਦੇ ਹੱਥ ਵੇਖੇ ਸਨ, ਤੁਹਾਡੇ ਕਰਮਾਂ ਵਿੱਚ ਕਿ 7 ਜਨਮਾਂ ਤੱਕ ਔਲਾਦ ਨਹੀਂ ਹੈ, ਸੁੱਖ ਨਹੀਂ ਲਿਖਿਆ ਔਲਾਦ ਦਾ। ਕਹਿੰਦੇ ਕਿ ਉਹਨਾਂ ਨੇ ਇਹਨਾਂ ਦੇ ਘਰ ਦੇ ਅੱਗੋਂ ਦੀ ਲੰਘ ਰਹੇ ਸੀ ਤਾਂ ਉਹਨੂੰ ਇਹਨਾਂ ਦੇ ਘਰ ਅੰਦਰੋਂ ਬੱਚਿਆਂ ਦੀ ਆਵਾਜ਼ ਸੁਣਾਈ ਦਿੱਤੀ। ਕਹਿੰਦੇ ਕਿ ਉਹ ਪੰਡਤ ਨੇ ਘਰ ਆ ਕੇ ਦੇਖਿਆ ਤਾਂ 3 ਬੱਚੇ ਖੇਡ ਰਹੇ ਸੀ। ਉਹਨੇ ਪਤੀ ਪਤਨੀ ਨੂੰ ਪੁੱਛਿਆ ਕਿ ਇਹ ਬੱਚੇ ਕਿਹਦੇ ਹਨ? ਤਾਂ ਉਹਨਾਂ ਕਿਹਾ ਕਿ ਪੰਡਤ ਜੀ ਸਾਡੇ ਬੱਚੇ ਹਨ। ਕਹਿੰਦੇ ਕਿ ਪੰਡਤ ਜੀ ਆਪਣੇ ਆਪ ਦੇ ਵਿੱਚ ਬੜੇ ਸ਼ਰਮਸਾਰ ਹੋਏ ਕਿ ਮੈਂ ਤਾਂ ਇਹਨਾਂ ਦੇ ਹੱਥ ਵੇਖ ਕੇ, ਇਹਨਾਂ ਦੀਆਂ ਰੇਖਾਵਾਂ ਵੇਖ ਕੇ ਕਿਹਾ ਸੀ ਕਿ ਆਉਣ ਵਾਲੇ 7 ਜਨਮਾਂ ਤੱਕ ਤੁਹਾਡੇ ਘਰ ਔਲਾਦ ਨਹੀਂ ਹੋ ਸਕਦੀ, ਤੇ ਮੈਂ ਝੂਠ ਵੀ ਕੁਝ ਨਹੀਂ ਕਿਹਾ ਸੀ, ਕਿਉਂਕਿ ਇਹਨਾਂ ਦੇ ਜੋ ਮੱਥੇ ਦੇ ਭਾਗ ਸਨ ਉਹਨਾਂ ਦੇ ਵਿੱਚ ਇਹੀ ਲਿਖਿਆ ਹੋਇਆ ਸੀ ਜੋ ਮੈਂ ਪੜ੍ਹ ਕੇ ਇਹਨਾਂ ਨੂੰ ਦੱਸ ਦਿੱਤਾ, ਪਰ ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਕਿ ਉਹ ਪੰਡਤ ਜੀ ਨੇ ਪਰਮਾਤਮਾ ਜੀ ਦੇ ਨਾਲ ਬੜੇ ਹੀ ਗਿਲੇ ਸ਼ਿਕਵੇ ਕੀਤੇ ਕਿ ਪਰਮਾਤਮਾ ਜੀ, ਤੁਸੀਂ ਜੋ ਇਹਨਾਂ ਦੇ ਕਰਮਾਂ ਦੇ ਵਿੱਚ ਲਿਖਿਆ ਸੀ ਮੈਂ ਤਾਂ ਉਹੀ ਪੜ੍ਹ ਕੇ ਦੱਸਿਆ ਸੀ, ਪਰ ਤੁਸੀਂ ਇਹਨਾਂ ਦੇ ਕਰਮਾਂ ਦੇ ਵਿੱਚ ਇਹਨਾਂ ਦੇ ਕਿੰਜ ਲੇਖ ਬਦਲ ਦਿੱਤੇ। ਕਹਿੰਦੇ ਕਿ ਜਦੋਂ ਇਹਨੇ ਵਾਰ-ਵਾਰ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕੀਤੇ, ਪਰਮਾਤਮਾ ਨੂੰ ਉਲਾਮੇ ਦਿੱਤੇ, ਤਾਂ ਪਰਮਾਤਮਾ ਨੇ ਇਸ ਪੰਡਤ ਨੂੰ ਕਿਹਾ ਕਿ ਪੰਡਤ ਜੀ ਤੁਸੀਂ ਝੂਠੇ ਸੀ, ਤੁਹਾਡਾ ਜੋਤਿਸ਼ ਗਿਆਨ ਝੂਠਾ ਸੀ, ਨਾ ਹੀ ਮੈਂ ਝੂਠਾ ਹਾਂ, ਪਰ ਮੈਂ ਆਪਣੇ ਭਗਤਾਂ ਦਾ ਬੱਚਾ ਹਾਂ, ਕਿਉਂਕਿ ਮੇਰੇ ਭਗਤ ਹਨ, ਇਹਨਾਂ ਨੂੰ ਵਰ ਦੇ ਦਿੱਤਾ ਸੀ। ਮੇਰੇ ਭਗਤ ਨੇ ਇਹਨਾਂ ਨਾਲ ਬਚਨ ਕਰ ਦਿੱਤੇ ਸਨ ਕਿ ਤੁਹਾਡੇ ਘਰ ਔਲਾਦ ਜ਼ਰੂਰ ਹੋ ਜਾਵੇਗੀ, ਉਹ ਵੀ ਲੰਮੀ ਉਮਰਾਂ ਵਾਲੀ। ਇਸ ਕਰਕੇ ਮੈਨੂੰ ਆਪਣੇ ਭਗਤਾਂ ਦੇ ਬਚਨ ਪੁਗਾਉਣੇ ਪੈਂਦੇ ਹਨ ਤੇ ਉਹਨਾਂ ਦੇ ਕਰਮ ਉਹਨਾਂ ਦੇ ਲੇਖ ਬਦਲਣੇ ਪੈਂਦੇ ਹਨ। ਇਹਨਾਂ ਦੇ ਕਰਮਾਂ ਦੇ ਵਿੱਚ ਸੱਚਮੁੱਚ 7 ਜਨਮਾਂ ਤੱਕ ਔਲਾਦ ਦਾ ਸੁੱਖ ਨਹੀਂ ਸੀ, ਪਰ ਮੇਰੇ ਭਗਤ ਦੇ ਬਚਨਾਂ ਕਰਕੇ ਇਹਨਾਂ ਦੇ ਕਰਮ ਇਹਨਾਂ ਦੇ ਲੇਖ ਬਦਲਣੇ ਪਏ। ਸੋ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਹਨ, ਉਹ ਜਦੋਂ ਵੀ ਭਾਵੇਂ ਸਹਿਜ ਸੁਭਾਅ ਹੀ ਮੂੰਹ ਦੇ ਵਿੱਚੋਂ ਕੋਈ ਵੀ ਗੱਲ ਕੱਢ ਦੇਣ ਤਾਂ ਪਰਮਾਤਮਾ ਉਹਨਾਂ ਦੀ ਕੱਢੀ ਹੋਈ ਗੱਲ, ਉਹਨਾਂ ਦੇ ਕੱਢੇ ਹੋਏ ਬਚਨ ਪੁਗਾ ਦਿੰਦੇ ਹਨ। ਸੋ ਕਿਤੇ ਵੀ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਦੀ ਸੇਵਾ ਕਰਨ ਦਾ ਤੁਹਾਨੂੰ ਮੌਕਾ ਮਿਲ ਜਾਵੇ ਤਾਂ ਸੇਵਾ ਨੂੰ ਮਨ ਲਾ ਕੇ ਕਰੋ, ਕਿਉਂਕਿ ਕੋਈ ਪਤਾ ਨਹੀਂ ਉਹ ਖੁਸ਼ ਹੋ ਕੇ ਉਹਨਾਂ ਨੇ ਤੁਹਾਨੂੰ ਕਿਹੜਾ ਬਚਨ ਕਰ ਦੇਣਾ ਹੈ, ਕਿਹੜਾ ਆਸ਼ੀਰਵਾਦ ਦੇ ਦੇਣਾ ਹੈ, ਜਿਹਦੇ ਨਾਲ ਸਾਡੇ ਮੱਥੇ ਦੇ ਲੇਖ, ਸਾਡੇ ਭਾਗ ਬਦਲ ਜਾਣੇ ਹਨ। ਸੋ ਹਰ ਵੇਲੇ ਪਰਮਾਤਮਾ ਜੀ ਦੀ ਭਜਨ ਬੰਦਗੀ ਕਰੋ। ਸਾਨੂੰ ਖੁਦ ਨੂੰ ਵੀ ਕਰਨੀ ਚਾਹੀਦੀ ਹੈ, ਹਮੇਸ਼ਾ ਸੇਵਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੀ ਕੀਤੀ ਹੋਈ ਭਜਨ ਬੰਦਗੀ, ਕੀਤੀ ਹੋਈ ਸੇਵਾ ਦਾ ਫਲ ਸਾਨੂੰ ਪਰਮਾਤਮਾ ਜੀ ਜ਼ਰੂਰ ਦਿੰਦੇ ਹਨ। ਕਈ ਵਾਰ ਭੇਸ ਬਦਲ ਕੇ ਹੀ ਸਾਡੇ ਕੋਲ ਪਹੁੰਚ ਜਾਂਦੇ ਹਨ। ਅਸਲ ਸੰਤ ਮਹਾਂਪੁਰਖ ਉਹ ਹੁੰਦੇ ਹਨ ਜੋ ਸਿਰਫ ਪਰਮਾਤਮਾ ਦੀ ਗੱਲ ਕਰਦੇ ਹਨ, ਪਰਮਾਤਮਾ ਦੇ ਨਾਮ ਨਾਲ ਹੀ ਜੁੜਦੇ ਹਨ ਤੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢਦੇ ਹਨ। ਕਈ ਵਾਰ ਸਾਧ ਸੰਗਤ ਜੀ, ਸਾਡੇ ਤੇ ਕੋਈ ਇਹੋ ਜਿਹੀ ਮੁਸੀਬਤ ਆ ਜਾਂਦੀ ਹੈ ਕਿ ਅਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਪਰ ਜੇਕਰ ਸਾਡੀ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਦਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਹਮੇਸ਼ਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਗਿਲੇ ਸ਼ਿਕਵੇ ਕਰਾਂਗੇ ਤਾਂ ਪਰਮਾਤਮਾ ਸਾਡੇ ਤੋਂ ਨਾਰਾਜ਼ ਹੋ ਜਾਣਗੇ ਤੇ ਸਾਨੂੰ ਜਿਹੜੀਆਂ ਦਾਤਾਂ ਮਿਲਣੀਆਂ ਸਨ ਉਹ ਵੀ ਨਹੀਂ ਮਿਲਣੀਆਂ। ਤੇ ਜੇਕਰ ਅਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਰਹਾਂਗੇ, ਸਾਡੇ ਮਨ ਦੇ ਅੰਦਰ ਸਬਰ ਪੈਦਾ ਹੋ ਜਾਂਦਾ ਹੈ। ਅਸੀਂ ਜੇਕਰ ਸਬਰ ਵਿੱਚ ਰਹਾਂਗੇ ਤਾਂ ਅਸੀਂ ਖੁਸ਼ ਰਹਾਂਗੇ, ਸਾਡੀ ਔਲਾਦ ਖੁਸ਼ ਰਹੇਗੀ, ਸਾਡਾ ਪਰਿਵਾਰ ਖੁਸ਼ ਰਹੇਗਾ, ਸਾਡੇ ਘਰ ਦਾ ਮਾਹੌਲ ਖੁਸ਼ੀ ਨੁਮਾ ਬਣ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇੰਨੇ ਦਿਨ ਤਿਉਹਾਰਾਂ ਤੇ, ਭਾਵੇਂ ਸੰਗਰਾਂਦ ਹੋਵੇ, ਭਾਵੇਂ ਮੱਸਿਆ ਜਾਂ ਪੁੰਨਿਆ, ਜਿਵੇਂ ਕੋਈ ਵੀ ਦਿਨ ਵਾਰ, ਚਾਹੇ ਵੀਰਵਾਰ ਹੋਵੇ, ਸ਼ੁੱਕਰਵਾਰ ਹੋਵੇ, ਸ਼ਨੀਵਾਰ ਹੋਵੇ, ਜੇਕਰ ਕਿਸੇ ਵੀ ਦਿਨ ਜਾਂ ਵੈਸੇ ਵੀ ਜਿਹੜੇ ਵੀ ਦਿਨ ਤੁਹਾਡਾ ਘਰ ਕੋਈ ਵੀ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਪ੍ਰਸ਼ਾਦਾ ਛਕਣ ਦੇ ਲਈ ਆਉਂਦੀ ਹੈ ਤਾਂ ਕਦੇ ਵੀ ਮੱਥੇ ਵੱਟ ਨਾ ਪਾਓ। ਤੇ ਜੇਕਰ ਗਰੀਬ ਤੁਹਾਡੇ ਘਰ ਵਿੱਚ ਕੋਈ ਤੁਹਾਡੇ ਕੋਲ ਆਸ ਲੈ ਕੇ ਮਦਦ ਲੈਣ ਲਈ ਆਉਂਦਾ ਹੈ ਤਾਂ ਆਪਣੇ ਥੋੜ੍ਹੇ ਥੋੜ੍ਹੇ ਵਿੱਚੋਂ ਵੀ ਤੁਸੀਂ ਦਸਵੰਧ ਜ਼ਰੂਰ ਕੱਢੋ, ਕਿਸੇ ਦੀ ਮਦਦ ਜ਼ਰੂਰ ਕਰੋ। ਫਿਰ ਦੇਖਣਾ ਤੁਹਾਡੇ ਨਾਲ ਕਿਵੇਂ ਚਮਤਕਾਰ ਹੁੰਦਾ, ਤੁਹਾਡੇ ਘਰ ਦੇ ਵਿੱਚ ਬਰਕਤਾਂ ਪੈ ਜਾਣਗੀਆਂ, ਤੁਹਾਡੇ ਘਰ ਵਿੱਚ ਪੈਸੇ ਦੀ ਕੋਈ ਵੀ ਕਮੀ ਨਹੀਂ ਰਹੇਗੀ। ਤੇ ਇਹ ਦਿੱਤਾ ਹੋਇਆ ਦਾਨ ਤੁਹਾਡੇ 7 ਜਨਮਾਂ ਤੱਕ ਤੁਹਾਡਾ ਸਾਥ ਦੇਵੇਗਾ। ਕਿਉਂਕਿ ਸਾਧ ਸੰਗਤ ਜੀ, ਬਾਕੀ ਤਾਂ ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹਨ, ਇਹ ਸਾਰੀਆਂ ਹੀ ਇੱਥੇ ਰਹਿ ਜਾਣੀਆਂ ਹਨ। ਇਹ ਜਿਹੜੇ ਅਸੀਂ ਕਰਮ ਕਰਦੇ ਹਾਂ, ਇਹੀ ਸਿਰਫ ਸਾਡੇ ਨਾਲ ਜਾਣੇ ਹਨ। ਇਹਨਾਂ ਕਰਮਾਂ ਦੇ ਸਦਕਾ ਹੀ ਸਾਡਾ ਜੀਵਨ ਸੁਖਾਲਾ ਹੋ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।